ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 11 ਤਰੀਕ ਦੂਜਾ ਮਹੀਨਾ, ਧਨੌਲੇ ਦੀ ਮੰਡੀ ਹੈ ਜੀ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਦੇਖ ਸਕਦੇ ਹੋ ਮੱਝਾਂ। ਸਵੇਰ ਦਾ ਟਾਈਮ ਆ, 8:30 ਵਜੇ ਦਾ, 9 ਵਜੇ ਦਾ। ਹਾਲੇ ਤਾਂ ਮਾਲ ਆਉਣਾ ਸ਼ੁਰੂ ਹੋਇਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਸਵੇਰ ਸਵੇਰ ਦਾ ਟਾਈਮ ਹੈ, ਸੌਦਾ ਚੱਲਣੀ ਹੈ ਕੋਈ ਵੀ। ਹਾਲੇ ਤਾਂ ਤੰਬੂ ਤੰਬੂ ਲੱਗ ਰਿਹਾ ਜੀ, 8:30, 8:45 ਦਾ ਟਾਈਮ ਆ। ਲਓ ਜੀ, ਪੂਰੀ ਮੱਝ।
ਵਿਆਹ ਵੇਲੇ ਸੱਦਾਂਗੇ।
11/2/2, 11 ਦੂਜਾ ਮਹੀਨਾ। ਠੀਕ ਹੈ ਜੀ। ਇੱਥੇ ਜ਼ਿਆਦਾ ਮੱਝਾਂ ਹੀ ਹੁੰਦੀਆਂ ਜੀ, ਗਾਵਾਂ ਨਹੀਂ ਹੁੰਦੀਆਂ ਇੱਥੇ। ਠੀਕ ਹੈ ਜੀ, ਦੇਖ ਸਕਦੇ ਹੋ। ਸਵੇਰ ਦਾ ਟਾਈਮ ਆ। ਚੰਗਾ ਕੱਦ ਹੈ ਇਹਦਾ ਮੱਝ ਦਾ। ਲਓ ਜੀ। ਬੂਰੀ ਦੇਖ ਸਕਦੇ ਹੋ। ਲਓ ਜੀ, ਗਾਂ ਤਾਂ ਇੱਕ ਅੱਧੀ ਟਾਂਵੀਂ ਟਾਲੀ ਹੋਈ ਆ। ਜ਼ਿਆਦਾ ਇੱਥੇ ਮੱਝਾਂ ਦੀ ਮੰਡੀ ਹੁੰਦੀ ਹੈ ਜ਼ਿਆਦਾ, ਚੈੱਕ ਕਰ ਸਕਦੇ ਹੋ। ਬਾਕੀ ਸੌਦਾ ਸੂਦਾ ਕੋਈ ਹੁੰਦਾ, ਉਹ ਵੀ ਤੁਹਾਨੂੰ ਵਿਖਾਵਾਂਗੇ ਜੇ ਕੋਈ ਹੁੰਦਾ ਹੋਇਆ ਸਵੇਰੇ ਸਵੇਰੇ। ਫਿਲਹਾਲ ਤਾਂ 11-12 ਵਜੇ ਤੋਂ ਬਾਅਦ ਸੌਦੇ ਹੋਣ ਲੱਗਣਗੇ, ਠੀਕ ਹੈ ਜੀ, ਕਿਉਂਕਿ ਸਵੇਰ ਦਾ ਟਾਈਮ ਹਾਲੇ ਸਾਜਰੇ ਤੁਹਾਨੂੰ ਵਿਖਾ ਰਹੇ ਹਾਂ, ਠੀਕ ਹੈ ਜੀ। ਦੇਖ ਲਾਂਗੇ ਜੇ ਕੋਈ ਰੇਟ ਵੀ ਦੱਸਦਾ ਹੋਇਆ ਤਾਂ ਪੁੱਛਾਂਗੇ ਆਪਾਂ।
ਲਓ ਜੀ। ਦੇਖੋ ਆ ਮੱਝ ਬਹੁਤ ਟੌਪ ਦੀ ਥਣ ਥੁਣ। ਲਓ ਜੀ। ਟੌਪ ਟੌਪ ਦੀ ਮੱਝਾਂ ਭਰਾ। ਆਹ ਵੀ ਮੱਝ ਘੈਂਟ ਆ। ਗਾਵਾਂ ਇੱਕ ਅੱਧੀ ਹੁੰਦੀ ਭਰਾ ਵਿੱਚ ਟਾਮੀ ਟੱਲੀ। ਮੰਨ ਲਓ ਕੋਈ ਜ਼ਿਆਦਾ ਮੱਝਾਂ ਹੀ ਹੈ। ਠੀਕ ਹੈ ਜੀ। ਲਓ ਜੀ।
आप आओगे तो तभी मिलेगी ना गाय तो।
ਲਓ ਜੀ। ਛੋਟੀ। ਆ ਗਈ ਨੀਲੀ ਰਾਵੀ। ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਦੂਰ ਤੱਕ ਨਿਗਾਹ ਮਾਰੋਗੇ, ਸਾਰੀ ਮੱਝਾਂ ਹੀ ਮੱਝਾਂ ਜੀ। ਠੀਕ ਹੈ ਜੀ। ਲਓ ਜੀ, ਕਿਉਂਕਿ ਹਲੇ ਸਵੇਰੇ ਸਵੇਰ ਦਾ ਟਾਈਮ ਹੈ, ਤੁਹਾਨੂੰ ਦਿਖਾ ਹੀ ਰਿਹਾ ਜੀ। ਸੌਦਾ ਤਾਂ ਹਲੇ ਕੋਈ ਚੱਲ ਨਹੀਂ ਰਿਹਾ। ਠੀਕ ਹੈ ਜੀ। ਸੌਦਾ ਚੱਲੂਗਾ 11-12 ਵਜੇ। ਲਓ ਭਰਾ।
ਹੁਣ ਤੁਹਾਨੂੰ ਮਾਰ ਨੂੰ ਰਿਹਾ ਜੀ ਸਵੇਰੇ ਵਪਾਰੀ। ਲੇਵਾ ਦੇ ਸਕਦੇ ਭਰਾ, ਗਰਮ ਹੋਈ ਮੱਝ ਦਾ। ਲਓ ਜੀ। ਲਓ ਜੀ। ਚੈੱਕ ਕਰ ਸਕਦੇ ਭਰਾ, ਬੂਰੀ ਮੱਝ। ਲਓ ਜੀ, ਕਾਮ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਹਾਲੇ ਸੌਦਾ ਚੱਲਿਆ ਨਹੀਂ ਹਲੇ ਕਿਸੇ ਦਾ। ਠੀਕ ਹੈ ਜੀ। ਲਓ ਜੀ, ਹੁਣ ਤਾਂ ਸਟਾਰਟਿੰਗ ਹੋਈ ਹੈ। ਹਾਂ ਨਾ, ਲੱਡੂ, ਲੱਡੂ ਆ ਗਿਆ ਜੀ, ਲੱਡੂ। ਲਓ ਜੀ। ਲਓ ਜੀ। 1.5 ਲੱਖ ਰੁਪਏ ਮੰਗਦਾ। ਲਓ ਜੀ, 2.20 ਮੰਗਦਾ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਜੇ ਕੋਈ ਦੱਸੂ ਤਾਂ। ਚੈੱਕ ਕਰ ਸਕਦੇ ਹੋ, ਲਗਾਮ ਆ ਵੀ ਇੱਧਰ। ਠੀਕ ਹੈ ਜੀ। ਜੇ ਕੋਈ ਬਾਈ ਦੱਸੂ ਰੇਟ, ਤੁਹਾਨੂੰ ਰੇਟ ਵੀ ਦੱਸਾਂਗੇ। ਜੇ ਕੋਈ ਸੌਦਾ ਟਾਈਮ ਆ ਹਾਲੇ, ਤਾਂ ਕਰਕੇ ਭਰਾ ਸੌਦਾ ਕੋਈ ਹੋ ਨਹੀਂ ਰਿਹਾ। ਠੀਕ ਹੈ ਜੀ, ਤੁਹਾਨੂੰ ਸੌਦੇ ਦੀ ਵੀਡੀਓ ਵੀ ਦਿਖਾ ਸਕਦੇ ਹਾਂ। ਗਾਵਾਂ ਆ ਗਈਆਂ ਇੱਧਰਲੀ ਸਾਈਡ ਥੋੜ੍ਹੀਆਂ ਜਿਹੀਆਂ। ਜਰਸੀ। ਲਓ ਜੀ।
ਅੱਗੇ ਪਿੱਛੇ।
ਹਾਂਜੀ ਬਾਈ, ਬੂਰੀ ਮੱਝ ਦਾ ਰੇਟ ਦੱਸੋ ਜੀ ਕਿੰਨਾ?
ਬੂਰੀ ਮੱਝ ਦਾ ਜੀ ਮੁੱਲ ਤਾਂ ਡੇਢ ਕਰਦੇ ਆ ਜੀ।
ਹਾਂਜੀ। ਤੇ ਦੇਣੀ ਕਿੰਨੇ ਦੀ ਹੈ?
ਬਸ ਜਿੰਨੇ ਦੀ ਹੈਗੀ ਆ, ਗਾਹਕ ਲੱਗੂ ਆਪਾਂ ਦੇ ਦਾਂਗੇ ਜੀ।
ਫਿਰ ਵੀ ਲੋ ਭਰਾ, ਬਾਈ ਡੇਢ ਮੰਗ ਰਿਹਾ।
ਦੁੱਧ 17 ਕਿਲੋ ਦੇ ਦਿੰਦੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਲੇਵਾ ਲੂਵਾ ਦੇ।
15 ਕਿਲੋ ਤਾਂ ਹੁਣ ਗਾਰੰਟੀ ਆ।
ਠੀਕ ਹੈ ਜੀ, ਠੀਕ ਹੈ।
ਚਾਹੇ ਪੈਸੇ ਵਾਲਾ 4 ਦਿਨ ਬਾਅਦ ਚ ਦੇ ਜਾਵੇ।
ਕਿਹੜਾ ਸ਼ਹਿਰ ਆਪਣਾ?
ਆਪਣਾ ਹੈਗਾ ਜੀ ਰਾਏਕੋਟ ਸ਼ਹਿਰ।
ਠੀਕ ਹੈ। ਰੇਟ ਕੋ ਖਾਸ ਹੀ?
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਪੂਰਾ ਤਰ੍ਹਾਂ।
ਫਿਰ ਤੇ ਬਾਹਲਾ ਠੰਡਾ ਲੱਗ ਰਿਹਾ ਇਸ ਨੂੰ।
ਲਓ ਜੀ, ਬਹੁਤ ਸੋਹਣੀ ਝੋਟੀ ਆ। ਬੱਚਾ ਕੀ ਮਗਰ ਦੇ? ਕੱਟਾ ਮਗਰ, ਠੀਕ ਹੈ ਜੀ। ਮੱਝਾਂ ਆ ਗਈਆਂ। ਝੋਟੀ ਆ। ਲਓ ਭਰਾ, ਚੈੱਕ ਕਰ ਸਕਦੇ ਹੋ। ਇੱਥੇ ਵਧੀਆ ਤੋਂ ਵਧੀਆ ਟੌਪ ਟੌਪ ਕੁਆਲਿਟੀ ਦੇ ਇਹ ਮੱਝਾਂ ਗਾਵਾਂ, ਗਾਵਾਂ ਘੱਟ ਆ ਜੀ, ਮੱਝਾਂ ਜ਼ਿਆਦਾ ਹੁੰਦੀਆਂ ਇੱਥੇ। ਠੀਕ ਹੈ ਜੀ, ਜ਼ਿਆਦਾ ਇਹ ਮੱਝਾਂ ਦੀ ਵੀ ਮੰਡੀ ਹੁੰਦੀ ਆ। ਬਹੁਤ ਦੂਰੋਂ ਦੂਰੋਂ ਚੱਲ ਕੇ ਲੋਕ, ਦੇਖ ਸਕਦੇ ਹੋ ਭਰਾ। ਲਓ ਜੀ।
ਜਿਹੜਾ ਚਾਹ ਨਹੀਂ ਬਣਾਉਂਦਾ, ਮੋਟਾ ਜਿਹਾ ਚਾਹ ਬਣਾਉਂਦਾ, ਉਹਦੇ ਸਾਹਮਣੇ ਖੜਾ ਮੈਂ ਤੇ ਲਾਈਨ ਤੇ।
ਓ ਬਸ ਮਾਮਾ।
ਆ ਲਓ ਜੀ, ਚੈੱਕ ਕਰ ਸਕਦੇ ਹੋ। ਲਓ ਭਰਾ, ਲੇਵਾ ਲੂਵਾ ਬਹੁਤ ਵੇਖੀ। ਬਾਈ, ਕੀ ਰੇਟ ਮੰਗਦਾ ਤੁਸੀਂ ਇਹਦਾ?
ਇਹ ਤਾਂ ਡੇਢ ਆ ਜੀ।
1.5 ਲੱਖ ਰੁਪਏ। ਦੁੱਧ ਮਗਰ ਕੱਟਾ ਭਰਾ, ਮਗਰ ਦੇਖ ਸਕਦੇ ਹੋ। ਲਓ ਜੀ, ਇਧਰ ਦੀ ਵੀਡੀਓ ਬਣਾ ਲਾਂਗੇ ਆਪਾਂ ਨਾਲੇ। ਲਓ ਜੀ, ਬੂਰੀ ਮੱਝ। ਲਓ ਜੀ।
ਆਏ ਤੂੰ ਕਹੇ ਤੇ ਫਿਰ ਵੀ।
ਆ ਗਏ, ਬੂਰੀ ਆ ਗਈ।
ਉਹਦੇ ਨਾਲ ਇੰਡੀਕੇਟਰ।
ਰੌਲਾ ਪੈ ਗਿਆ ਮੈਨੂੰ ਲੱਗਦਾ ਸੌਦੇ ਦਾ ਜੀ, ਦੇਖ ਸਕਦੇ ਹੋ। ਬਾਕੀ ਥੋੜਾ ਲੇਟ ਹੋ ਗਿਆ। ਕਿੰਨਾ ਰੇਟ ਹੈ ਬਈ ਇਹਦਾ? 80,000। ਲਓ ਭਰਾ, ਚੈੱਕ ਕਰ ਸਕਦੇ ਹੋ, 80,000। ਬੱਚਾ ਕੀ ਮਗਰ? ਕੱਟਾ ਮਗਰ, ਕੱਟਾ। ਲਓ ਜੀ, 80,000 ਰੁਪਇਆ। ਸਿੰਗ ਜ਼ਰੂਰ ਖੁੱਲ੍ਹਾ। ਕਿਹੜਾ ਪਿੰਡ ਆ ਬਈ ਆਪਣਾ? ਕੁੱਬੇ। ਕੁੱਬਾ?
ਕੁੱਬੇ, ਕੁੱਬੇ, ਪੂਰੇ ਕੁੱਬੇ, ਧਨੌਲੇ ਲਵੀ।
ਓਕੇ।
ਦੇਖ ਸਕਦੇ ਹੋ ਭਰਾ, 10 ਕੁ ਵਜੇ ਦਾ ਟਾਈਮ ਆ ਹਲੇ ਫਿਲਹਾਲ, ਠੀਕ ਹੈ ਜੀ। ਲਓ ਜੀ। ਬਾਕੀ ਕਈਆਂ ਬਾਈਆਂ ਨੂੰ ਰੇਟ ਦੱਸ ਵੀ ਦਿੰਦੇ ਆ, ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਹੋ। ਲਓ ਜੀ, ਕਿੱਲਾ ਥੋੜਾ ਜਿਹਾ ਮਹਿੰਗਾ, ਮੰਡੀ ਮੇਰੇ ਹਿਸਾਬ ਨਾਲ ਠੀਕ ਆ ਆਪਾਂ ਜਿਸ ਕਿਸੇ ਨੂੰ ਲੈਣੀ ਹੈ। ਚੈੱਕ ਕਰ ਸਕਦੇ ਹੋ। ਵਿੱਚ ਬਾਈ ਦੱਸ ਵੀ ਦਿੰਦੇ ਭਰਾ ਰੇਟ ਨਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਸਬਸਕ੍ਰਾਈਬਰ ਤੁਸੀਂ ਜ਼ਰੂਰ ਕਰ ਦਿਓ ਭਰਾ, ਠੀਕ ਹੈ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.